ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ ਵਿਰਕ, Virk Ayrshire Farm Shergarh ਤੋਂ। ਦੋਸਤੋ, ਅੱਜ ਦੀ ਵੀਡੀਓ ਦਾ ਵਿਸ਼ਾ ਇਹ ਹੈ ਕਿ ਅਸੀਂ ਜਿਹੜਾ ਡ੍ਰੀਮ ਦੇਖਿਆ ਸੀ ਘਰ ਘਰ red and white Ayrshire breed ਤਿਆਰ ਕਰਨ ਦਾ, ਉਹਦੇ ਰਿਗਾਰਡਿੰਗ ਅਸੀਂ ਲੋਕਾਂ ਨੂੰ ਸਸਤੇ ਸੀਮਨ, ਚੰਗੀ ਕੁਆਲਿਟੀ ਦੇ ਅੱਠ ਤੋਂ ਦਸ ਹਜ਼ਾਰ, ਬਾਰਾਂ ਹਜ਼ਾਰ ਲੀਟਰ ਵਾਲੇ ਸੀਮਨ, ਜਿਹੜੀਆਂ ਕਿ ਵਿਦੇਸ਼ੀ ਕੰਪਨੀਆਂ ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ ਦੇ ਵਿੱਚ ਸੀਮਨ ਵੇਚਦੀਆਂ ਸੀ, ਅਸੀਂ ਆਪਦੇ ਫਾਰਮ ਤੇ ਬੁੱਲ ਤਿਆਰ ਕੀਤੇ, ਚੰਗੀਆਂ ਗਾਵਾਂ ਦੇ ਬੁੱਲ ਤਿਆਰ ਕੀਤੇ, ਉਹਨਾਂ ਦੇ ਸੀਮਨ ਰੈਡੀ ਕੀਤੇ ਤੇ ਦੋ ਸੌ ਰੁਪਏ ਦੇ ਵਿੱਚ ਸੀਮਨ ਮਾਰਕੀਟ 'ਚ ਉਤਾਰਿਆ, ਕੰਪਨੀਆਂ ਨਾਲੋਂ ਨੱਬੇ ਪਰਸੈਂਟ ਲੈਸ ਕਰਕੇ। ਹੁਣ ਦੋਸਤੋ, ਸੀਮਨ ਦੀ ਡਿਮਾਂਡ ਤੇ ਇਸ ਬਰੀਡ ਨੂੰ ਤਿਆਰ ਕਰਨ ਦੇ ਪ੍ਰਤੀ ਲੋਕਾਂ ਦਾ ਕਰੇਜ਼ ਬਹੁਤ ਜ਼ਿਆਦਾ ਹੈ। ਉੱਥੇ ਹੁਣ ਕਿਤੇ ਨਾ ਕਿਤੇ ਏ ਆਈ ਵਰਕਰ, ਜਿਨ੍ਹਾਂ ਨੂੰ ਆਪਾਂ ਡਾਕਟਰ ਸਾਹਿਬਾਨ ਕਵਾਂਗੇ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤਿੰਨ ਸੌ, ਸਾਢੇ ਤਿੰਨ ਸੌ ਤੋਂ ਉੱਪਰ ਏ ਆਈ ਨਾ ਕਰੋ ਜੀ। ਅੱਜ ਮੈਨੂੰ ਇੱਕ ਦੋ ਫਾਰਮਰ ਦੇ ਮੈਸੇਜ ਆਏ ਕਿ ਪੰਜ ਪੰਜ ਸੌ ਰੁਪਏ ਦੇ ਵਿੱਚ ਏ ਆਈ ਕੀਤੀ ਜਾ ਰਹੀ ਹੈ। ਦੇਖੋ ਜੀ, ਇੰਨੀ ਲੁੱਟ ਨਾ ਕਰੋ। ਅਸੀਂ ਅਗਰ ਅਸੀਂ ਚਾਹੁੰਦੇ ਤਾਂ ਅਸੀਂ ਖੁਦ ਹੀ ਇਹ ਸੀਮਨ ਪੰਜ ਸੌ ਦਾ ਕਰ ਸਕਦਾ ਸੀ, ਬਟ ਨਹੀਂ, ਘਰੇਲੂ ਬੰਦਾ ਜਿਹਨੂੰ ਆਪਣੀ ਗਾਂ ਦਾ ਹੇਹ ਦਾ ਪਤਾ ਹੀ ਨਹੀਂ ਕਿ ਉਹਨੇ ਗੱਬਣ ਖੜਨਾ ਜਾਂ ਨਹੀਂ ਖੜਨਾ, ਉਹਦੇ ਵਾਸਤੇ ਦੋ ਤਿੰਨ ਸੌ ਰੁਪਈਆ ਵੀ ਪੰਜ ਸੱਤ ਕਿੱਲਿਆਂ ਵਾਲੇ ਵਾਸਤੇ, ਜਾਂ ਜਿਹੜੇ ਬੰਦਾ ਡੇਅਰੀ ਫਾਰਮ ਦਾ ਕੰਮ ਕਰਦਾ, ਛੋਟਾ ਫਾਰਮ, ਉਹਦੇ ਵਾਸਤੇ ਪੰਜ ਸੱਤ ਸੌ ਰੁਪਈਆ ਵੀ ਬਹੁਤ ਮਾਇਨੇ ਰੱਖਦਾ। ਸੋ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਦੋ ਸੌ ਰੁਪਏ ਦਾ ਸਾਡਾ ਸੀਮਨ ਮਾਰਕੀਟ ਦੇ ਵਿੱਚ ਜਾ ਰਿਹਾ, ਜਿਹੜੇ ਜਿਹੜੇ ਸਪਲਾਈ ਵਾਲੇ ਬੰਦਿਆਂ ਕੋਲ ਜਾ ਰਿਹਾ। ਡਾਕਟਰ ਵੀਰਾਂ ਨੂੰ ਬੇਨਤੀ ਹੈ ਕਿ ਅਗਰ ਉਹ ਤੁਹਾਨੂੰ ਵੱਧ ਰੇਟ ਤੇ ਲਾਉਂਦੇ ਨੇ, ਤੁਸੀਂ ਸਾਡੇ ਨਾਲ ਗੱਲ ਕਰੋ, ਤੁਸੀਂ ਉਹਨਾਂ ਨਾਲ ਗੱਲ ਕਰੋ। ਦੋ ਸੌ ਰੁਪਏ ਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਲੋਕੇਸ਼ਨ ਤੇ ਤੁਸੀਂ ਕਹੋਗੇ ਉੱਥੇ ਤੁਹਾਡਾ ਸੀਮਨ ਪਹੁੰਚਦਾ ਹੋਊਗਾ। ਸਾਡੇ ਸਪਲਾਈ ਵਾਲੇ ਪੂਰੇ ਪੰਜਾਬ ਦੇ ਵਿੱਚ, ਹਰਿਆਣੇ 'ਚ, ਰਾਜਸਥਾਨ, ਯੂਪੀ 'ਚ ਨੇ, ਹਰ ਜਗ੍ਹਾ ਸੀਮਨ ਉਹਨਾਂ ਕੋਲ ਅਵੇਲੇਬਲ ਹੈ ਤੇ ਉਹਨਾਂ ਨੂੰ ਸਖਤ ਹਦਾਇਤ ਦਿੱਤੀ ਗਈ ਹੈ ਕਿ ਦੋ ਸੌ ਰੁਪਏ ਤੋਂ ਉੱਪਰ ਸੀਮਨ ਨਹੀਂ ਵੇਚਣਾ। ਦੇਖੋ, ਦੋ ਸੌ ਰੁਪਏ ਦਾ ਸੀਮਨ ਉਹ ਤੁਹਾਨੂੰ ਦੇਣਗੇ, ਜਿਹੜਾ ਉਹਨਾਂ ਦੀ ਕਮਾਈ ਹੈ ਉਹ ਅਸੀਂ ਟੀਕੇ ਦੇ ਵਿੱਚ ਹੀ ਪਹਿਲਾਂ ਹੀ ਇਨਕਲੂਡ ਕੀਤੀ ਹੋਈ ਹੈ। ਅਗਰ ਕੋਈ ਤੁਹਾਨੂੰ ਬੰਦਾ ਇਹ ਗੱਲ ਕਹਿੰਦਾ ਕਿ ਦੋ ਸੌ ਦਾ ਤਾਂ ਉਹ ਦਿੰਦੇ ਨੇ, ਦੋ ਸੌ ਦਾ ਅਸੀਂ ਲੈ ਕੇ ਆਏ ਹਾਂ, ਸਾਨੂੰ ਕੀ ਫਾਇਦਾ ਹੈ, ਤਾਂ ਦੋਸਤੋ ਇਸ ਗੱਲ ਤੋਂ ਤੁਸੀਂ ਬਿਲਕੁਲ ਅਵੇਅਰ ਹੋ ਜਾਓ। ਸਾਡਾ ਸੀਮਨ ਬਣਵਾਈ ਦਾ ਖਰਚਾ ਵਿੱਚੇ, ਸਾਡਾ ਪ੍ਰੋਫਿਟ ਵਿੱਚ ਹੀ, ਸੀਮਨ ਵੇਚਣ ਵਾਲਿਆਂ ਦਾ ਕਮਿਸ਼ਨ ਸਾਰਾ ਅਸੀਂ ਦੋ ਸੌ ਰੁਪਏ ਦੇ ਵਿੱਚ ਹੀ ਇਨਕਲੂਡ ਕੀਤਾ ਹੋਇਆ ਹੈ। ਬਸ ਹੁਣ ਇਹ ਗੱਲ ਹੈ ਕਿ ਜਿਹੜਾ ਵੀ ਬੰਦਾ ਤੁਹਾਡੇ ਤੋਂ ਦੋ ਸੌ ਤੋਂ ਵੱਧ ਟੀਕਾ ਲੈਂਦਾ, ਤੁਸੀਂ ਉਹਦੇ ਨਾਲ ਖੜਕਾ ਕੇ ਗੱਲ ਕਰ ਸਕਦੇ ਹੋ ਕਿ ਦੋ ਸੌ ਰੁਪਏ ਦਾ ਰੇਟ ਹੈ, ਦੋ ਸੌ ਹੀ ਦੇਣਾ। ਅਗਰ ਤੁਹਾਨੂੰ ਕੋਈ ਜ਼ਿਆਦਾ ਹੇਰਾਫੇਰੀ ਕਰਦਾ ਜਾਂ ਤੰਗ ਕਰਦਾ, ਤੁਸੀਂ ਮੈਨੂੰ ਉਹਦਾ ਨੰਬਰ ਭੇਜੋ, ਮੈਂ ਉਹਦੇ ਨਾਲ ਗੱਲ ਕਰ ਲੂੰਗਾ। ਅਗਰ ਜਿਹੜਾ ਬੰਦਾ ਲੁੱਟ ਕਰੂਗਾ, ਅਸੀਂ ਸੀਮਨ ਦੇਣਾ ਹੀ ਬੰਦ ਕਰ ਦਾਂਗੇ, ਕਿਉਂਕਿ ਅਸੀਂ ਆਮ ਕਿਸਾਨ ਦੇ ਹੱਕ ਦੀ ਗੱਲ ਪਹਿਲਾਂ ਵੀ ਕਰਦੇ ਆਏ ਹਾਂ, ਸਦਾ ਕਰਦੇ ਰਵਾਂਗੇ ਤੇ ਅਸੀਂ ਲੁੱਟ ਤੋਂ ਜ਼ਿਮੀਂਦਾਰਾਂ ਨੂੰ ਬਚਾਉਣਾ ਹੈ। ਸਾਡਾ ਕੰਮ ਇਹ ਨਹੀਂ ਹੈਗਾ ਕਿ ਪੰਜ ਪੰਜ ਸੌ ਰੁਪਈਆ ਲੈਣਾ ਤੇ ਟੀਕੇ ਕਮਾਉਣਾ। ਸਾਡਾ ਕੰਮ ਸਿਰਫ ਸੇਵਾ ਦਾ ਕੰਮ ਹੈ, ਨਸਲ ਸੁਧਾਰਨ ਦਾ ਕੰਮ ਹੈ। ਡਾਕਟਰ ਵੀਰਾਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਹੈ ਕਿ ਦੋ ਸੌ ਰੁਪਏ 'ਚ ਤੁਹਾਡੇ ਕੋਲ ਸੀਮਨ ਪਹੁੰਚਦਾ, ਤੁਸੀਂ ਹੱਦ ਏਰੀਆ ਵਾਈਜ਼ ਤੁਸੀਂ ਫਿਰਨਾ ਹੁੰਦਾ, ਕਿਸੇ ਨੇ ਦੂਰ ਜਾਣਾ, ਕਿਸੇ ਨੇ ਨੇੜੇ ਜਾਣਾ, ਤਿੰਨ ਸੌ ਰੁਪਏ 'ਚ ਏ ਆਈ ਕਰ ਦਿਓ, ਸਾਢੇ ਤਿੰਨ ਸੌ ਰੁਪਏ 'ਚ ਏ ਆਈ ਕਰ ਦਿਓ। ਇਸ ਤੋਂ ਉੱਤੇ ਤੇ ਯਾਰ ਜ਼ਿਆਦਾ ਨਜਾਇਜ਼ ਧੱਕਾ ਹੈ ਫਾਰਮਰ ਨਾਲ ਤੁਸੀਂ ਜਿਹੜਾ ਕਰ ਰਹੇ ਹੋ। ਪੰਜ ਪੰਜ ਸੌ ਰੁਪਏ ਦੇ ਮੇਰੇ ਕੋਲ ਕਈ ਜਗ੍ਹਾ ਤੋਂ ਫੋਨ ਤੇ ਮੈਸੇਜ ਆ ਰਹੇ ਨੇ ਕਿ ਬਾਈ ਜੀ ਪੰਜ ਪੰਜ ਸੌ ਰੁਪਏ ਦੇ ਵਿੱਚ ਏ ਆਈ ਕਰਦੇ ਨੇ। ਇਹ ਗੱਲ ਗਲਤ ਹੈ ਯਾਰ।
ਇੰਨੀ ਜ਼ਿਮੀਂਦਾਰ ਨੂੰ ਨਾ ਮਾਰੋ। ਅੱਜ ਕੱਲ੍ਹ ਕਮਾਈਆਂ ਬਹੁਤ ਥੋੜ੍ਹੀਆਂ ਰਹਿ ਗਈਆਂ, ਫੀਡਾਂ ਦੇ ਖਰਚੇ ਅਤੇ ਫਾਰਮਾਂ ਦੇ ਖਰਚੇ ਉੱਦਾਂ ਹੀ ਬਹੁਤ ਨੇ। ਅਗਰ ਤੁਸੀਂ ਆਮ ਜ਼ਿਮੀਂਦਾਰਾਂ ਨੂੰ ਦੱਬਣ ਦੀ ਕੋਸ਼ਿਸ਼ ਕਰੋਗੇ ਤਾਂ ਬਾਈ ਉਹ ਕੰਮ ਗਲਤ ਹੋ ਜਾਊਗਾ। ਸੋ ਫਿਰ ਵੀ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਦੋ ਸੌ ਰੁਪਏ ਦਾ ਸੀਮਨ ਹੈ ਜੀ, ਆਪਾਂ ਪੈਸੇ ਦੇ ਕੇ ਚੀਜ਼ ਲੈਣੀ ਹੈ, ਪੂਰੀ ਤਸੱਲੀ ਕਰਕੇ ਓਰੀਜਨਲ ਚੀਜ਼ ਦੇਖ ਕੇ ਤੁਸੀਂ ਲਓ। ਹੁਣ ਇੱਕ ਦੋ ਗੱਲ ਸੁਣਨ ਚ ਆਈ ਹੈ ਕਿ Ayrshire ਸਕੋਟਲੈਂਡ ਇੰਪੋਰਟਡ ਨਾਂ ਦੇ ਵੀ ਕੋਈ ਸੀਮਨ ਪ੍ਰਿੰਟ ਹੋਏ ਨੇ ਜਿਹੜੇ ਇੱਧਰ ਉੱਧਰ ਫਿਰਦੇ ਪਏ ਨੇ ਮਾਰਕੀਟ ਦੇ ਵਿੱਚ। ਉਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੈ। ਜਿਹੜੇ ਬੰਦੇ ਜਿਹੜੇ ਬੰਦਿਆਂ ਕੋਲ ਸਾਡਾ ਸੀਮਨ ਨਹੀਂ ਜਾਂਦਾ, ਅਗਰ ਉਸ ਬੰਦੇ ਕੋਲ ਤੁਹਾਨੂੰ ਸੀਮਨ ਮਿਲਦਾ ਸਪਲਾਈ ਵਾਲੇ ਕੋਲੋਂ, ਤਾਂ ਬਾਈ ਉਹਦਾ ਜ਼ਿੰਮੇਵਾਰ ਉਹ ਫਾਰਮਰ ਖੁਦ ਹੋਊਗਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। Virk Ayrshire Farm Shergarh ਵੈਪਸਨ ਬੁੱਲ ਦੇ ਨਾਂ ਤੋਂ ਸੀਮਨ ਮਾਰਕੀਟ 'ਚ ਚੱਲ ਰਿਹਾ ਪੂਰਾ। ਉਹ ਸੀਮਨ ਵੇਖ ਕੇ ਪੂਰੀ ਤਸੱਲੀ ਕਰਕੇ ਸੀਮਨ ਤੁਸੀਂ ਲਓ। ਦੋ ਸੌ ਰੁਪਏ ਦਾ ਫਿਰ ਸੀਮਨ ਕਹਿ ਰਿਹਾ ਜੀ, ਦੋ ਸੌ ਰੁਪਏ ਦਾ ਸੀਮਨ ਹੈ। ਜਿਹੜਾ ਕੋਈ ਡਾਕਟਰ ਵੱਧ ਪੈਸੇ ਲੈਂਦਾ, ਉਹ ਤੋਂ ਟੀਕਾ ਭਰਨ ਤੋਂ ਪਹਿਲਾਂ ਉਹਦੇ ਨਾਲ ਗੱਲ ਕਰ ਲਓ ਵੀ ਕਿੰਨੇ ਪੈਸੇ ਲਏਗਾ। ਦੇਖੋ, ਆਪਾਂ ਬਰੀਡ ਵੀ ਤਿਆਰ ਕਰਨੀ ਆ, ਬਟ ਇਹ ਨਹੀਂ ਕਿ ਆਪਾਂ ਜ਼ਿਮੀਂਦਾਰਾਂ ਨੂੰ ਜਾਂ ਆਮ ਕਿਸਾਨਾਂ ਨੂੰ ਲੁੱਟ ਕੇ ਹੀ ਖਾ ਜਾਈਏ। ਸੀਮਨ ਦੇ ਵਿੱਚ ਬਹੁਤ ਘਪਲਾ ਹੈ। ਸੀਮਨ ਦੀ ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ, ਮੋਰਟੈਲਿਟੀ ਇੱਕ ਨੰਬਰ ਮਿਲੂਗੀ, ਗਾਂ ਕੋਈ ਰਿਪੀਟ ਨਹੀਂ ਕਰੂਗੀ, ਵਧੀਆ ਤੁਹਾਨੂੰ ਗਰਮੀ ਦੇ ਵਿੱਚ ਵੀ ਕੰਸੰਪਸ਼ਨ ਰੇਟ ਆਉਣਗੇ। ਦੇਖੋ, ਡਿਮਾਂਡ ਬਹੁਤ ਵਧ ਰਹੀ ਹੈ, ਸੀਮਨ ਬਹੁਤ ਮਾਰਕੀਟ 'ਚ ਵਿਕ ਰਿਹਾ, ਬਟ ਸਾਰੇ ਵੀਰਾਂ ਨੂੰ ਤੇ ਸਪਲਾਈ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਡਾਕਟਰਾਂ ਨੂੰ ਮਹਿੰਗੇ ਨਹੀਂ ਦੇਣੇ, ਦੋ ਸੌ ਰੁਪਏ ਦਾ ਹੀ ਦੇਣਾ ਫਿਕਸ ਰੇਟ ਤੇ। ਡਾਕਟਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਅਗਰ ਤੁਹਾਨੂੰ ਕੋਈ ਸਪਲਾਈ ਵਾਲਾ ਸੀਮਨ ਮਹਿੰਗਾ ਲਾਉਂਦਾ, ਤੁਸੀਂ ਮੇਰੇ ਨਾਲ ਗੱਲ ਕਰੋ, WhatsApp ਤੇ ਮੈਸੇਜ ਕਰੋ, ਫੋਨ ਕਾਲ ਕਰੋ, ਆਪਾਂ ਉਦੋਂ ਹੀ ਤੁਹਾਡਾ ਮਸਲਾ ਸੋਲਵ ਕਰ ਦਾਂਗੇ। ਤੇ ਅੱਗੇ ਹੁਣ A I ਵਰਕਰਾਂ ਨੂੰ ਵੀ ਬੇਨਤੀ ਹੈ ਕਿ ਭਾਈ ਤੁਸੀਂ ਬਿਲਕੁਲ ਜਾਇਜ਼ ਰੇਟ ਤੇ ਆਪਣਾ ਨੋਰਮਲ ਸੌ ਡੇਢ ਸੌ ਮਾਰਜਨ ਨਾਲ A I ਕਰੋ, ਤਾਂ ਜੋ ਆਮ ਜ਼ਿਮੀਂਦਾਰ ਦੀ ਆਰਥਿਕ ਦਸ਼ਾ ਸੁਧਰ ਸਕੇ।